ਵੇਖੋ, ਜੰਗ ਦਾ ਤਾਂ ਨਾਮ ਲੈਣਾ ਬੁਰਾ ਵਾ, ਚਾਹੇ ਇੱਧਰ ਬੈਠੇ ਹੋ ਚਾਹੇ ਉਧਰ ਵਾਲੇ ਨੇ, ਗੱਲ ਤੇ ਹਕੂਮਤ ਦੀ ਆ ਨਾ। ਇਹਨਾਂ ਮੰਤਰੀਆਂ ਸੰਤਰੀਆਂ ਨੂੰ ਕਹੋ, ਲੜਾਈ ਤੁਹਾਡੀ ਆਪਣੀ ਆ, ਜਾਓ ਤੁਸੀਂ ਆਪਣੇ ਤੇ ਆਪਣੇ ਪਰਿਵਾਰਾਂ ਨੂੰ ਲੈ ਕੇ ਬਾਰਡਰਾਂ ਤੇ ਕਰ ਲੋ ਲੜਾਈਆਂ। ਆਮ ਲੋਕਾਂ ਨੂੰ ਕਿਉਂ ਖਰਾਬ ਕੀਤਾ ਜਾ ਰਿਹਾ? ਚਾਹੇ ਜਿਹੜੇ ਉਧਰ ਮਾਰੇ ਉਹ ਵੀ ਹੈ ਤੇ ਮਾਵਾਂ ਦੇ ਪੁੱਤ, ਜਿਹੜੇ ਇੱਥੇ ਬਾਰਡਰਾਂ ਦੇ ਉੱਪਰ ਹੁਣ ਹਿੱਕਾਂ ਤਾਣ ਕੇ ਖਲੋਤੇ ਆ ਉਹ ਵੀ ਤੁਹਾਡੇ ਬੱਚੇ ਆ। ਇਹ ਮੋਢੇ ਸਾਡੇ ਤੇ ਰੱਖ ਲੈਂਦੇ ਆ ਤੇ ਕੰਮ ਆਪਣਾ ਕਰੀ ਜਾਂਦੇ ਆ, ਪਰ ਲੋੜ ਆ ਅੱਖਾਂ ਖੋਲ ਲਵੋ। ਸੱਚ ਤੇ ਕੱਚ ਚੁੱਭਦਾ ਤੇ ਬੜਾ, ਇੱਧਰ ਭਾਲੋ ਮਿੱਤਰ ਤੇ ਇੱਧਰ ਭਾਲੋ ਦੁਸ਼ਮਣ। ਸਾਨੂੰ ਦੁਸ਼ਮਣ ਤੋਂ ਖਤਰਾ ਘੱਟ ਵਾ, ਸਾਨੂੰ ਆਪਣਿਆਂ ਤੋਂ ਖਤਰਾ ਵੱਧ ਆ। ਜਦੋਂ ਮਾਰ ਪਈ ਆ ਸਾਨੂੰ ਸਾਡੇ ਆਪਣਿਆਂ ਤੋਂ ਮਾਰ ਪਈ ਆ। ਹੁਣ ਡੋਗਰਿਆਂ ਨੇ ਐਗਰੀਮੈਂਟ ਕੀਤਾ ਸੀ ਅਸੀਂ ਸਿੱਖ ਹਰਾਉਣੇ ਹੀ ਹਰਾਉਣੇ ਆ, ਤੇ ਕਹਿੰਦੇ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਸ਼ੇਰੇ ਪੰਜਾਬ ਦੀ ਮਹਿਬੂਬਾ, ਜਿਹਨੂੰ ਤੁਸੀਂ ਮਹਾਰਾਣੀ ਜਿੰਦ ਕੌਰਾਂ ਕਹਿੰਦੇ ਹੋ, ਇਤਿਹਾਸ ਪੜ੍ਹੀਏ, ਉਹ ਕੱਲੀ ਮਹਾਰਾਣੀ ਜਿੰਦ ਕੌਰਾਂ ਨਹੀਂ, ਉਹ ਸ਼ੇਰਨੀ ਰਾਜ ਮਾਤਾ ਮਹਾਰਾਣੀ ਜਿੰਦ ਕੌਰਾਂ ਵਾ। ਬੜਾ ਔਖਾ ਸਮਾਂ ਵੇਖਿਆ, ਕਹਿੰਦੇ ਅਲੀਵਾਲ ਦਾ ਤੇ ਬੱਦੋਵਾਲ ਦਾ ਜੰਗ ਹੋਇਆ, ਜਿੱਤਦੇ ਸਾਂ ਪਰ ਹਰਾ ਦਿੱਤੇ ਗਏ ਅਖੀਰ ਦੇ ਵਿੱਚ ਸਾਡੇ ਆਪਣਿਆਂ ਦੀ ਗਦਾਰੀ ਤੋਂ ਬਾਅਦ। ਤੇ ਹੁਣ ਫੇਰੂ ਤੇ ਮੁੱਦਕੀ ਦੇ ਜੰਗ ਦਾ ਰਿਜ਼ਲਟ ਆਉਣਾ। ਮਹਾਰਾਣੀ ਜਿੰਦ ਕੌਰਾਂ ਲਾਹੌਰ ਦੇ ਸੰਮਣ ਬੁਰਜ ਵਿੱਚ ਖਲੋਤੀ ਪੰਜਾਬ ਵੱਲ ਨੂੰ ਵੇਖ ਰਹੀ ਆ। ਅਕਾਲ ਪੁਰਖ ਵਾਹਿਗੁਰੂ ਰਹਿਮ ਕਰੀ, ਤੇਰੇ ਸੋਹਣੇ ਪੰਜਾਬ ਨੂੰ ਤੱਤੀ ਵਾ ਨਾ ਲੱਗੇ। ਅਸੀਂ ਨਹੀਂ ਵੇਖਣਾ ਚਾਹੁੰਦੇ ਬਈ ਸਾਡੇ ਜਿਉਂਦੇ ਜੀ ਇੱਥੇ ਗੈਰਾਂ ਦੇ ਝੰਡੇ ਝੁੱਲਣ। ਮੇਰੇ ਕੰਨਾਂ ਦੇ ਵਿੱਚ ਕੋਈ ਚੰਗੀ ਖਬਰ ਪਾ। ਇਹਨਾਂ ਨੂੰ ਲਾਹੌਰ ਦੇ ਸੰਮਣ ਬੁਰਜ ਦੀਆਂ ਪੌੜੀਆਂ ਚੜ੍ਹ ਕੇ ਸਰਦਾਰ ਵਰਿਆਮ ਸਿੰਘ ਆਇਆ, ਉਹਨੇ ਫਤਿਹ ਬੁਲਾਈ ਆ, ਮਹਾਰਾਣੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਮੈਂ ਤੈਨੂੰ ਗੱਲ ਦੱਸਣ ਲੱਗਿਆ ਨਾ, ਦਿਲ ਤੇ ਪੱਥਰ ਰੱਖ ਕੇ ਸੁਣ ਲਵੀਂ, ਅਸੀਂ ਫੇਰੂ ਤੇ ਮੁੱਦਕੀ ਦਾ ਜੰਗ ਵੀ ਹਾਰ ਚੁੱਕੇ ਹਾਂ। ਇੱਕੋ ਜੰਗ ਬਚਿਆ, ਕਿਹੜਾ ਵਾ? ਸਭਰਾਵਾਂ ਦਾ ਮੈਦਾਨਾ ਜੰਗ, ਜਿੱਥੇ ਸਾਡੀ ਹਾਰ ਤੇ ਜਿੱਤ ਦਾ ਫੈਸਲਾ ਹੋਣਾ। ਸਾਨੂੰ ਕੋਈ ਇਹੋ ਜਿਹਾ ਜਰਨੈਲ ਦੇ, ਇਹੋ ਜਿਹਾ ਆਗੂ ਦੇ ਜੋ ਘਰ ਪਰਿਵਾਰ ਦਾ ਮੋਹ ਤਿਆਗ ਕੇ ਸਿੱਖ ਫੌਜਾਂ ਦੀ ਅਗਵਾਈ ਕਰੇ। ਹੁਣ ਸ਼ੇਰੇ ਪੰਜਾਬ ਦੀ ਮਹਿਬੂਬਾ ਨੇ ਖਲੋ ਕੇ ਸੰਮਣ ਬੁਰਜ ਵਿੱਚ ਆਪਣੀ ਸੋਚ ਦੇ ਘੋੜੇ ਭਜਾਏ। ਕਿਹੜਾ ਇਹੋ ਜਿਹਾ ਸੂਰਮਾ ਜਰਨੈਲ ਆ ਜਿਹੜੀਆਂ ਮੈਂ ਆਪਣੀਆਂ ਫੌਜਾਂ ਨੂੰ ਦੇ ਦੇਵਾਂ। ਸੋਚਦਿਆਂ ਸੋਚਦਿਆਂ ਸ਼ੇਰੇ ਪੰਜਾਬ ਦੀ ਰਾਣੀ ਦੀਆਂ ਸੋਚਾਂ ਜਾ ਟਿਕੀਆਂ ਨੇ ਕਿੱਥੇ ਜੀ? ਅਟਾਰੀ ਦੀ ਧਰਤੀ ਤੇ। ਅਸੀਂ ਦੋ ਤਰ੍ਹਾਂ ਦੇ ਲੋਕਾਂ ਨੂੰ ਜ਼ਿੰਦਗੀ 'ਚ ਹਮੇਸ਼ਾ ਚੇਤਾ ਰੱਖਦੇ ਹਾਂ, ਇੱਕ ਉਹ ਜਿਨ੍ਹਾਂ ਦੁੱਖ ਦੇ ਵਿੱਚ ਬਾਂਹ ਫੜੀ ਹੋਵੇ ਤੇ ਇੱਕ ਉਹ ਜਿਨ੍ਹਾਂ ਸਾਥ ਛੱਡਿਆ ਹੋਵੇ।
ਸ਼ੇਰੇ ਪੰਜਾਬ ਦੀ ਮਹਿਬੂਬਾ ਨੇ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਨੂੰ ਚੇਤਾ ਕੀਤਾ। ਕੌਣ ਆ ਸਰਦਾਰ ਨਿਹਾਲ ਸਿੰਘ ਅਟਾਰੀ ਵਾਲਾ? ਸ਼ੇਰੇ ਪੰਜਾਬ ਦੀਆਂ ਫੌਜਾਂ ਵਿੱਚ ਨੌਕਰੀ ਕਰਦਾ। ਕਦੇ ਐਦਾਂ ਦੇ ਦਿਨ ਸੀ ਸ਼ੇਰੇ ਪੰਜਾਬ ਦੇ, ਨਾ ਕੁਝ ਖਾਂਦਾ ਨਾ ਕੁਝ ਪੀਂਦਾ। ਡਾਕਟਰ ਕਹਿੰਦੇ ਆ ਹੁਣ ਸ਼ੇਰੇ ਪੰਜਾਬ ਦੇ ਸਾਹ ਚੱਲ ਰਹੇ ਆ, ਆਉਂਦੇ ਘੰਟੇ ਨੂੰ ਸ਼ੇਰੇ ਪੰਜਾਬ ਜਿਉਂਦਾ ਰਵੇ ਜਾਂ ਨਾ ਰਵੇ, ਐਦਾਂ ਦੇ ਹਾਲਾਤ ਸੀ ਸ਼ੇਰੇ ਪੰਜਾਬ ਦੇ। ਕੋਈ ਸ਼ੇਰੇ ਪੰਜਾਬ ਨੂੰ ਮਿਲ ਨਹੀਂ ਸੀ ਸਕਦਾ। ਪਰ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਨੇ ਜਿੱਦ ਕੀਤੀ। ਉਹ ਕਮਰੇ ਵਿੱਚ ਦਾਖਲ ਹੋਇਆ ਜਿੱਥੇ ਸ਼ੇਰੇ ਪੰਜਾਬ ਬਿਮਾਰ ਪਿਆ, ਮੰਜੇ ਤੇ ਪਿਆ ਸ਼ੇਰੇ ਪੰਜਾਬ। ਵੇਖਿਆ ਨਿਹਾਲ ਸਿੰਘ ਨੇ, ਕਹਿੰਦੇ ਧਾਹਾਂ ਨਿਕਲੀਆਂ ਮੰਜੇ ਦੀਆਂ ਤਿੰਨ ਪਰਕਰਮਾ ਕਰਕੇ ਸਰਦਾਰ ਨਿਹਾਲ ਸਿੰਘ ਨੇ ਅਰਦਾਸ ਕੀ ਕੀਤੀ ਆ, ਹੇ ਅਕਾਲ ਪੁਰਖ ਵਾਹਿਗੁਰੂ, ਜਿਹੜੀ ਬਿਮਾਰੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਲੱਗੀ ਆ ਮੈਨੂੰ ਲੱਗ ਜਾਵੇ, ਪਰ ਸ਼ੇਰੇ ਪੰਜਾਬ ਬਚਣਾ ਚਾਹੀਦਾ। ਕੋਈ ਇੱਕ ਜਣਾ ਹੱਥ ਖੜਾ ਕਰਕੇ ਦੱਸ ਦਿਓ ਕਿ ਕੋਈ ਅੰਮ੍ਰਿਤ ਵੇਲੇ ਉੱਠਦਾ ਹੋਵੇ ਤੇ ਕਹਿੰਦਾ ਹੋਵੇ ਸੀਐਮ ਦੀ ਲੰਮੀ ਉਮਰ ਹੋਵੇ ਜਾਂ ਪੀਐਮ ਦੀ ਲੰਮੀ ਉਮਰ ਹੋਵੇ, ਕਹਿੰਦਾ ਕੋਈ? ਇਹ ਤਾਂ ਜ਼ਰੂਰ ਕਹਿੰਦੇ ਹੋਣਗੇ ਕਦੋਂ ਇਹਨਾਂ ਦਾ ਸਿਆਪਾ ਹੋਵੇ, ਕਦੋਂ ਸਾਨੂੰ ਸੁੱਖ ਦਾ ਸਾਹ ਆਵੇ। ਪਰ ਵੇਖੋ ਸ਼ੇਰੇ ਪੰਜਾਬ ਕਿੱਦਾਂ ਦਾ ਰਾਜਾ ਵਾ। ਆ ਛੋਟੇ ਛੋਟੇ ਬੱਚੇ ਕਈ ਵਾਰ ਸੋਚਦੇ ਹੋਣਗੇ, ਅੱਜ ਦੀ ਨੌਜਵਾਨੀ ਬੈਠੀ ਹੈ ਜਿਹਨਾਂ ਕਦੇ ਇਤਿਹਾਸ ਨੂੰ ਪੜ੍ਹਿਆ ਨਹੀਂ ਨਾ ਸੁਣਿਆ, ਕਿ ਕੀ ਹੀ ਇਦਾਂ ਦਾ ਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਦੋਂ ਐਵੇਂ ਬਜ਼ੁਰਗ ਸਾਡੇ ਯਾਦ ਕਰੀ ਜਾਂਦੇ ਆ। ਸੁਣਿਓ ਕਦੇ ਬਜ਼ੁਰਗਾਂ ਦੇ ਕੋਲ ਬਹਿ ਕੇ ਸ਼ੇਰੇ ਪੰਜਾਬ ਦੇ ਰਾਜ ਦੀਆਂ ਗੱਲਾਂ, ਤੁਹਾਨੂੰ ਉਹ ਕੁਝ ਦੱਸ ਦੇਣਗੇ ਜੋ ਕੁਝ ਅੱਜ ਦੀਆਂ ਕਿਤਾਬਾਂ ਦੇ ਵਿੱਚ ਵੀ ਨਹੀਂ ਲਿਖਿਆ। ਉਹ ਕਿਉਂ ਰੋਂਦੇ ਨੇ ਸ਼ੇਰੇ ਪੰਜਾਬ ਦੀ ਗੱਲ ਸੁਣ ਕੇ? ਕਿਉਂਕਿ ਐਦਾਂ ਦਾ ਰਾਜਾ, ਕਹਿੰਦੇ ਸਰਦਾਰ ਨਿਹਾਲ ਸਿੰਘ ਕਹਿੰਦਾ ਵਾਹਿਗੁਰੂ ਇਹਦੇ ਵਾਲੀ ਬਿਮਾਰੀ ਮੈਨੂੰ ਲਾ ਦੇ, ਸ਼ੇਰੇ ਪੰਜਾਬ ਦੀ ਅਜੇ ਪੰਜਾਬੀਆਂ ਨੂੰ ਲੋੜ ਆ, ਇਹਨੇ ਵੱਡੇ ਵੱਡੇ ਕਾਰਜ ਪੰਜਾਬੀਆਂ ਲਈ ਕਰਨੇ ਆ। ਇਹ ਅਰਦਾਸ ਕਰਕੇ ਸਰਦਾਰ ਨਿਹਾਲ ਸਿੰਘ ਆਪਣੀ ਅਟਾਰੀ ਵਿੱਚ ਚਲਿਆ ਗਿਆ। ਹੁਣ ਅਟਾਰੀ ਕਿਹਨੂੰ ਕਹਿੰਦੇ ਆ? ਅੱਜ ਤਿੰਨ ਛੱਤੇ ਮਕਾਨ ਨੂੰ ਅਸੀਂ ਟ੍ਰਿਪਲ ਸਟੋਰੀ ਕਹਿੰਦੇ ਆ, ਉਹਨਾਂ ਸਮਿਆਂ ਵਿੱਚ ਅਟਾਰੀ ਕਿਹਾ ਜਾਂਦਾ ਸੀ। ਇੱਥੇ ਆ ਕੇ ਸਰਦਾਰ ਨਿਹਾਲ ਸਿੰਘ ਨੇ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਬੇਅੰਤ ਬਾਣੀਆਂ ਦਾ ਜਾਪ ਕਰਨਾ ਤੇ ਸ਼ੇਰੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਨੀ। ਦਿਨੋਂ ਦਿਨ ਸ਼ੇਰੇ ਪੰਜਾਬ ਠੀਕ ਹੋ ਰਿਹਾ। ਜਿਹੜਾ ਕਦੇ ਪਾਣੀ ਦਾ ਘੁੱਟ ਨਹੀਂ ਸੀ ਛਕਦਾ, ਹੁਣ ਸ਼ੇਰੇ ਪੰਜਾਬ ਪ੍ਰਸ਼ਾਦਾ ਵੀ ਛਕਣ ਲੱਗ ਪਿਆ। ਡਾਕਟਰ ਕਹਿੰਦਾ ਸ਼ੇਰੇ ਪੰਜਾਬ ਹੁਣ ਤੂੰ ਉੱਠ ਕੇ ਚੱਲ ਸਕਦਾ ਹੈ, ਉੱਠ ਬਿਨਾਂ ਸਹਾਰੇ ਤੋਂ ਅੱਜ ਆਪ ਚੱਲ ਕੇ ਵਿਖਾ। ਕਹਿੰਦੇ ਅੱਜ ਜਦੋਂ ਸ਼ੇਰੇ ਪੰਜਾਬ ਨੇ ਆਪ ਮੰਜੇ ਤੋਂ ਉੱਠ ਕੇ ਆਪਣਾ ਸੱਜਾ ਪੈਰ ਅਜੇ ਧਰਤੀ ਤੇ ਲਾਇਆ ਹੀ ਸੀ, ਇਹਨਾਂ ਨੂੰ ਕੰਨਾਂ ਦੇ ਵਿੱਚ ਖਬਰ ਪਈ ਆ ਸ਼ੇਰੇ ਪੰਜਾਬ ਅਟਾਰੀ ਵਾਲਾ ਸਰਦਾਰ ਨਿਹਾਲ ਸਿੰਘ ਅਕਾਲ ਚਲਾਣਾ ਕਰ ਗਿਆ। ਇਸੇ ਸਰਦਾਰ ਨਿਹਾਲ ਸਿੰਘ ਨੂੰ ਯਾਦ ਕੀਤਾ ਸ਼ੇਰੇ ਪੰਜਾਬ ਦੀ ਮਹਿਬੂਬਾ ਨੇ, ਜਿਹਦਾ ਪੋਤਿਆ ਸਿੱਖ ਰਾਜ ਦਾ ਥੰਮ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਕਾਸ਼ ਸਰਦਾਰ ਸ਼ਾਮ ਸਿੰਘ ਅਟਾਰੀ ਸਭਰਾਵਾਂ ਦੇ ਮੈਦਾਨੇ ਜੰਗ ਵਿੱਚ ਜਾਣ ਵਾਸਤੇ ਫੌਜਾਂ ਦੀ ਅਗਵਾਈ ਕਰੇ। ਹੁਣ ਸੋਚਣ ਵਾਲੀ ਗੱਲ ਆ ਕਿ ਪਹਿਲਾਂ ਚਾਰ ਜੰਗ ਹੋ ਗਏ, ਉਹਨਾਂ ਜੰਗਾਂ ਵਿੱਚ ਅਟਾਰੀ ਵਾਲਾ ਸਰਦਾਰ ਕਿਉਂ ਨਹੀਂ ਗਿਆ?
ਦੋ ਤਰ੍ਹਾਂ ਦੇ ਲੋਕ ਆ, ਇੱਕ ਉਹ ਜਿਨ੍ਹਾਂ ਦੀ ਕੋਈ ਮੰਨੇ ਜਾਂ ਨਾ ਮੰਨੇ, ਉਹ ਫਿਰ ਵੀ ਤੁਰੇ ਫਿਰਦੇ ਹੁੰਦੇ ਵੀ ਚਲੋ ਕੋਈ ਨਾ ਸਾਡੇ ਆਪਣੇ ਹੀ ਆ। ਅੱਜ ਜਿਵੇਂ ਤੁਸੀਂ ਵੇਖਦੇ ਹੋ ਸਰਕਾਰਾਂ ਦੇ ਮੰਤਰੀਆਂ ਸੰਤਰੀਆਂ ਦੇ ਚਮਚੇ ਚਾਪਲੂਸ ਕਰਨ ਵਾਲੇ, ਭਾਵੇਂ ਮੰਤਰੀ ਬਾਤ ਨਾ ਪੁੱਛੇ, ਉਹਨਾਂ ਫਿਰ ਵੀ ਉਹਨਾਂ ਦੇ ਮੋਢਿਆਂ ਤੇ ਚੜਿਆ ਰਹਿਣਾ। ਮੈਂ ਤੁਹਾਡਾ ਜੀ ਹੁਕਮ ਲਾ ਦਿਓ ਜੋ ਕਹੋਗੇ। ਅਸੀਂ ਅੱਜ ਵੱਖੋ ਵੱਖਰੀਆਂ ਪਾਰਟੀਆਂ ਦਾ ਕਰਕੇ ਆਪਣੇ ਪਿੰਡ ਦੇ ਵਿੱਚ ਹੀ ਪਾਰਟੀਆਂ ਤੇ ਧੜੇਬੰਦੀਆਂ ਬਣਾ ਕੇ ਬਹਿ ਗਏ ਆ। ਮੈਂ ਫਲਾਣੀ ਪਾਰਟੀ ਦਾ, ਉਹ ਦੂਜੀ ਦਾ। ਹੁਣ ਤੇ ਗੁਰੂ ਘਰਾਂ ਵਿੱਚ ਸਮਾਗਮ ਵੀ ਪਾਰਟੀਆਂ ਦੇ ਨਾਮ ਤੇ ਹੋਣ ਲੱਗ ਪਏ ਜੀ। ਮਾਫੀ ਦੇ ਦਿਓ, ਕੋਈ ਆਪਣੇ ਤੇ ਪਰਸਨਲ ਨਾ ਲਵੇ। ਮੈਂ ਉਸ ਗੁਰੂ ਨਾਨਕ ਦੇ ਘਰ ਦੀ ਗੋਦ ਵਿੱਚ ਖਲੋਤੀ ਹਾਂ ਜਿਹੜਾ ਗੁਰੂ ਕਹਿੰਦਾ ਕੂੜ ਨ ਖੁੱਟੇ ਨਾਨਕਾ ਓੜਕ ਸੱਚ ਰਹੀ। ਅਸੀਂ ਪ੍ਰਚਾਰਕ ਚਾਹੁੰਦੇ ਤਾਂ ਵੈਸੇ ਉਦਾਂ ਦਾ ਹੀ ਆ ਜਿਹੜਾ ਸਾਨੂੰ ਸਾਡੇ ਮੁਤਾਬਕ ਇਤਿਹਾਸ ਦੱਸੇ, ਪਰ ਕੀ ਕਰੀਏ, ਇਹ ਸੱਚ ਜੇ। ਮੈਂ ਤੁਹਾਨੂੰ ਦੱਸਦੀ ਆ ਸੱਚੀ ਗੱਲ ਜੇ, ਇਧਰ ਜਾਇਓ ਰੋਪੜ ਵਾਲੀ ਸਾਈਡ ਨੂੰ, ਨਗਰ ਦਾ ਨਾਮ ਮੈਨੂੰ ਚੇਤਾ ਭੁੱਲ ਗਿਆ। ਉਹ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਤੇ ਦੋਨੋਂ ਮਹਾਰਾਜ ਜੀਆਂ ਦੇ ਚਰਨ ਛੋਹ ਪ੍ਰਾਪਤ ਅਸਥਾਨ ਆ ਬਿਲਕੁਲ ਆਮੋ ਸਾਹਮਣੇ। ਤੇ ਜਿੱਦ ਕੇ ਸਮਾਗਮ ਕਰਦੇ, ਕਿਉਂਕਿ ਪਾਰਟੀਆਂ ਵੱਖੋ ਵੱਖਰੀਆਂ ਬਣੀਆਂ ਵਾ। ਇੱਧਰ ਵੀ ਵੱਖਰੇ ਢਾਡੀ ਸਿੰਘ ਹੁੰਦੇ, ਤਿੰਨ ਤਿੰਨ ਚਾਰ ਚਾਰ, ਇਧਰਲੇ ਪਾਸੇ ਵੀ ਢਾਡੀ ਸਿੰਘ ਸੱਦੇ ਜਾਂਦੇ ਆ, ਵੱਖੋ ਵੱਖਰੇ ਬੁਲਾਰੇ ਸੱਦੇ ਜਾਂਦੇ ਆ। ਹੁਣ ਦੁੱਖ ਕਿਹੜੀ ਗੱਲ ਦਾ? ਉਧਰ ਵਾਲਿਆਂ ਨੇ ਸਪੀਕਰ ਜਿਹੜੇ ਆ ਉਹ ਇਧਰ ਨੂੰ ਮੂੰਹ ਕਰਕੇ ਲਾਏ ਹੁੰਦੇ ਤੇ ਇਧਰਲੇ ਵਾਲਿਆਂ ਨੇ ਉਧਰ ਨੂੰ, ਤੇ ਢਾਡੀ ਸਿੰਘ ਕੀ ਸੁਣਾਉਣਗੇ? ਉਧਰੋਂ ਸਾਡੇ ਕੰਨਾਂ ਵਿੱਚ, ਪਰ ਫਿਰ ਵੀ ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ ਜੇ ਆਵਾਜ਼ ਪੈਂਦੀ ਆ। ਇਹੋ ਜਿਹੇ ਕੰਮ ਅਸੀਂ ਗੁਰੂ ਘਰਾਂ ਦੇ ਵਿੱਚ ਕਰਨ ਦੇ। ਵੇਖੋ ਸਮਾਗਮ ਹੋਣੇ ਚਾਹੀਦੇ ਆ, ਸਾਲ 'ਚ ਦੋ ਕਰ ਦਿਓ ਭਾਵੇਂ ਚਾਰ ਕਰ ਲਿਓ, ਦੋ ਦੇ ਵੀ ਚਾਰ ਹੋਣ, ਪਰ ਇਕਜੁੱਟ ਤੇ ਹੋਈਏ। ਅੱਜ ਖਾਲਸਾ ਰਾਜ ਦੀ ਗੱਲ ਅਸੀਂ ਸਾਰੇ ਕਰਦੇ ਆਂ ਵੀ ਸਾਡੇ ਕੋਲ ਸਾਡਾ ਰਾਜ ਹੋਵੇ, ਜਿੱਥੇ ਸਾਡੀ ਸੁਣਵਾਈ ਹੋਵੇ, ਜਿੱਥੇ ਧਰਮ ਦੇ ਨਾਮ ਤੇ ਬੰਦਿਆਂ ਨੂੰ ਆਪਸ ਵਿੱਚ ਨਾ ਲੜਾਇਆ ਜਾਵੇ। ਤੇ ਖਾਲਸਾ ਰਾਜ ਚਾਹਣ ਵਾਲਿਓ, ਖਾਲਸੇ ਕਿੱਧਰ ਨੂੰ ਬਣਨਾ? ਖਾਲਸਾ ਰਾਜ ਕਿਸੇ ਇੱਕ ਧੜੇਬੰਦੀ ਦਾ ਥੋੜੇ ਨਾ ਬਣੂਗਾ ਜੇ ਧੜੇਬੰਦੀਆਂ ਵਿੱਚ ਹੀ ਵੰਡੇ ਰਹੇ। ਖਾਲਸਾ ਰਾਜ ਚਾਹੁੰਦੇ ਹੋ, ਭਲਾ ਚਾਹੁੰਦੇ ਹੋ, ਆਓ ਜਿਹੜਾ ਇੱਕ ਨਿਸ਼ਾਨ ਸਾਹਿਬ ਆ ਇਹਦੇ ਹੇਠਾਂ ਸਾਨੂੰ ਇਕੱਠੇ ਹੋਣਾ ਪਵੇਗਾ। ਬਾਬਾ ਦੀਪ ਸਿੰਘ ਨੇ ਆਵਾਜ਼ ਮਾਰੀ ਸੀ, ਬਾਬਾ ਵੀਰ ਸਿੰਘ ਨਰੰਗਾਬਾਦ ਵਾਲੇ ਮਹਾਂਪੁਰਖਾਂ ਨੇ ਆਵਾਜ਼ ਮਾਰੀ ਸੀ, ਇੱਕ ਜਗ੍ਹਾ ਤੇ ਇਕੱਠੇ ਹੋਏ ਸੀ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ। ਅੱਜ ਤੇ ਅਸੀਂ ਸਿੱਖ ਸਿੱਖਾਂ ਨਾਲ ਲੜ ਰਹੇ ਹਾਂ ਤੇ ਬਾਬਾ ਵੀਰ ਸਿੰਘ ਨਰੰਗਾਬਾਦ ਵਾਲਿਆਂ ਨੂੰ ਐਵੇਂ ਨਹੀਂ ਦੁਨੀਆ ਯਾਦ ਕਰਦੀ। ਉਸ ਸੰਤ ਨੇ, ਉਸ ਮਹਾਂਪੁਰਸ਼ ਨੇ ਇੱਕ ਮੁਖ ਦੇ ਵਿੱਚੋਂ ਬਚਨ ਕੀਤਾ ਸੀ, ਮੈਂ ਤੇਗ ਚੁੱਕ ਕੇ ਲੜਨਾ ਨਹੀਂ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਲੋਕ ਕਿਹਾ ਕਰਨਗੇ ਕਿ ਵੀਰ ਸਿੰਘ ਨਰੰਗਾਬਾਦ ਵਾਲੇ ਨੇ ਸਿੱਖਾਂ ਦੇ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ। ਇਹ ਪੜ੍ਹਦੇ ਆ, ਸੁਣਦੇ ਆ ਤੇ ਅਮਲ ਵੀ ਕਰਿਆ ਕਰੀਏ।